ਆਪ ਜੀ ਦਰ ਤੇ ਆਵੇ, ਸੋ ਰਾਜੀ ਜਾਵੇ, ਸੁਖ ਹੋਵੇ, ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੂਬੀ, ਉਹਨੂੰ ਲੈ ਕੇ ਆ।
ਬੋਲੇ ਸੋ ਨਿਹਾਲ।
ਵਾਹਿਗੁਰੂ, ਸਤਨਾਮ ਵਾਹਿਗੁਰੂ,
ਕੀਰਤਨ ਮੈਂ ਇਕੱਠਾ ਕਰ ਦਿੰਦਾ, ਮੈਂ ਕਿਹਾ ਤੇਰੀ।
ਨਹੀਂ, ਉਹ ਬੰਦੇ ਦੀ ਉਮਰ ਨੂੰ
ਓਏ ਉੱਥੇ ਲੈ ਚੱਲ, ਉੱਥੇ ਰੱਖਿਆ, ਉੱਥੇ ਉੱਥੇ ਲੈ ਚੱਲ। ਪਾਣੀ ਡੋਲ ਡੋਲ ਕੇ ਸਾਰਾ ਪਾਣੀ ਪਾਣੀ ਡੋਲ। ਅੱਗੇ ਵਾਲੇ ਪਿੱਛੇ ਹੋ ਜਾਓ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਾਂਜੀ ਹਾਂਜੀ।
ਇੱਧਰ ਠੀਕ ਆ ਸੈੱਟ?
ਬਸ ਕੋਈ ਨਾ, ਉਹਦੇ ਨਹੀਂ ਹੋ ਜਾਣਾ।
ਕੋਈ ਨਾ, ਲੈ ਦੱਸੋ ਚੱਕ ਕੋਈ ਹੈ ਨਹੀਂ।
ਆ ਲੋਈ ਜੀ ਲਾ ਲਓ ਥੱਲੇ।
ਉੱਪਰੇ ਰੱਖ ਇਹ ਤਾਂ ਮਗਰੋਂ ਪਾ ਦਾਂਗੇ। ਵਾਹ, ਆ ਲੈ ਲਾ ਚਾਬੀ ਲੈ ਲਾ।
ਘਿਓ ਪਾ ਦੇ ਪਹਿਲਾਂ ਇਸੂ।
ਰੁਪਈਆ ਪਾਦਾ, ਰੁਪਈਆ ਹੈਗਾ ਟੁੱਟਿਆ?
ਹੱਥ 'ਚ ਦੇ ਦੇ।
ਲਾਉਣੇ ਜੀ, ਲਾਓ।
ਮੂੰਹ ਨੂੰ ਲਾ ਦੇਂਗੇ ਪਹਿਲਾਂ ਘਿਓ।
ਸੋਨੂੰ ਆਪ ਤੂੰ ਮੂੰਹ ਨੂੰ ਲਾ ਦੇ।
ਲਾ ਨੂੰ ਲਾ। ਉਹ ਜੱਜ ਆ ਲੈ।
ਹੈਗਾ ਹੈਗਾ, ਰਹਿਣ ਦੇ।
ਮੂੰਹ ਚ ਪਾ ਦੇ।
ਹੱਥੇ ਫਟਾਉਣਾ
ਇੱਕ ਪਾ ਦੇ ਹੈਗਾ। ਜੱਸੋ ਸਮਗਰੀ ਖੋਲ, ਸਮਗਰੀ ਆ ਰਹੇ।
ਪਾ ਦੇ ਪਾ ਦੇ ਪਾ ਦੇ।
ਮੂੰਹ ਤੇ ਨਾ ਪਾਈ।
ਗਾਹਾਂ ਤੱਕ ਪਾ ਦੇ, ਮੂੰਹ ਨੂੰ ਨਾ ਪਾਈ ਬਸ।
ਬਾਂਹ ਜੀ ਵੀਰੇ ਪਰਲੀ ਲੋਟ ਕਰਦੇ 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 ਕੁਛ ਨਹੀਂ ਹੁੰਦਾ ਉਹਨੂੰ।
ਲੱਕੜਾਂ ਹੋ ਜਾਣੀਆਂ ਬਾਕੀ ਉੱਪਰ ਖਿਲਾਰ ਦੋ।
ਸਾਰੇ ਸਰੀਰ ਤੇ ਪਾ
ਨਹੀਂ ਠੀਕ ਆ, ਟਿਕੀ ਹੁਣ।
ਪੜ੍ਹ ਲਓ ਜੀ, ਜਾਨੂੰ ਚਾਹੁੰਦੇ ਆ ਪੜ੍ਹ ਲਓ।
ਕੋਈ ਨਾ ਕੋਈ ਨਾ, ਪੜ੍ਹ ਲਓ।
ਪੜ੍ਹ ਲਓ ਜੀ, ਜਾਨੂੰ ਚੇਖਾ ਚਾਹੁੰਦੇ ਆ ਪੜ੍ਹ ਲਓ, ਪੜ੍ਹੀ ਚੱਲੋ, ਚਾਹੇ ਪੂਰਾ ਕਰ ਦਿੰਦੇ ਜਾਨੂੰ ਤਾਂ।
ਕਰ ਦੇ ਢੇਰੀ ਵੇਲੇ ਕੋਈ ਸਾਰੀ ਸਿਰੇ ਤੱਕ ਲੈ ਜਾ, ਸਿਰੇ ਤੱਕ।
ਕਹਿੰਦੇ ਆ ਨਾ।
ਆ ਜਾ ਉਰੇ ਨੂੰ ਲੈ ਬਸ।
ਸਾਥੀ ਦੇ ਲਾ ਦੇ ਸਾਥੀ ਦੇ ਨੂੰ।
ਪਰ ਕੋਈ ਨਾ, ਭਾਰੀ ਲੱਕੜ ਸਾਰੀ ਭਾਰੀ ਆ।
ਭਾਰੀ ਬਹੁਤ ਲੱਕੜਾਂ ਵਾ।
ਨਹੀਂ ਨਹੀਂ,
ਇੱਕ ਮਿੰਟ
ਉਰੇ ਨੂੰ ਕਰ ਦੇ। ਕੋਈ ਨਾ, ਕੋਈ ਨਾ, ਕੋਈ ਨਾ। ਉਰੇ ਲਿਆ ਰਾਜੂ, ਉਰੇ ਲਿਆਓ।
ਉਹ ਬੰਦ ਕਿਉਂ ਕਰਦੇ ਹੋ? ਇਹ ਅੱਗ ਨਹੀਂ ਤਾਂ ਹਮ ਚਾੜਨੀ।
ਲੱਕੜ ਕਿੰਨੀ ਕੁ ਹੋਰ?
ਬਸ ਵੇ ਉੱਥੇ ਰੱਖ ਲਓ।
ਇੱਥੇ ਲਾਓ, ਇਹ ਨਾ ਲਾ ਦਿੱਤੇ।
ਬੱਬੂ, ਇਹਨਾਂ ਦੇ ਵਿੱਚ ਨਾ ਬੰਦ ਕਰੋ ਗਲੀਆਂ, ਗਲੀਆਂ ਹੀ ਬੰਦ ਕਰਨੀਆਂ, ਵਿੱਚੋਂ ਦੀ ਅੱਗ ਤਾਂ ਜਾਊ ਤਾਂ।
ਓਏ ਉੱਥੇ ਕੁਛ ਨਹੀਂ ਹੁੰਦਾ ਪਿੱਛੇ। ਐ ਲਾ ਦੇ, ਐ ਲਾ ਦੋ, ਸਾਈਡਾਂ ਤੇ ਲਾ ਦੋ, ਸਾਈਡਾਂ ਤੇ ਲਾ ਦੋ।
ਕਰਮ ਤਿਨ ਕਾਰ ਨਾਨਕ ਲੋਕ ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ, ਚੰਗਿਆਈਆਂ ਬੁਰਿਆਈਆਂ ਕਰਨੀ ਆਪੋ ਆਪਣੀ, ਜਿਨੀ ਨਾਮ ਧਿਆਇਆ।
ਨਦਰੀ ਨਦਰ ਜਿਨੀ ਨਾਮ ਧਿਆਇਆ।
ਨਾਨਕ ਤੇ ਮੁਖ ਉਜਲੇ,
ਕੀਤੀ ਛੁੱਟੀ।
ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਚ ਅਰਦਾਸ ਬੇਨਤੀ ਜੋਦਰੀ ਕੀਤੀ ਜਾਂਦੀ ਹੈ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਜਿਸਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨੋ ਵਿਸਾਰ ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਮਹਾਰਾਜ ਜੀ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ, ਜਿਤਨੀ ਆਪ ਜੀ ਨੇ ਸਵਾਸਾ ਦੀ ਪੂੰਜੀ ਬਖਸ਼ਿਸ਼ ਕੀਤੀ ਸੀ, ਸੰਸਾਰ ਤੋਂ ਭੋਗ ਕੇ ਅਕਾਲ ਚਲਾਣਾ ਕਰ ਗਏ ਹਨ। ਸਤਿਗੁਰੂ ਮਹਾਰਾਜ ਜੀਓ, ਇਸ ਵੇਲੇ ਸਤਿਗੁਰੂ ਮਹਾਰਾਜ ਜੀ ਨੇ ਪੰਜ ਭੂਤਕ ਸਰੀਰ ਨੂੰ ਅਗਨ ਭੇਟ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਉਹਨਾਂ ਪਾਸੋਂ ਸੰਸਾਰ ਦੀ ਯਾਤਰਾ ਕਰਦਿਆਂ ਬੇਅੰਤ ਤਰ੍ਹਾਂ ਦੀਆਂ ਗਲਤੀਆਂ ਟੁੱਟੀਆਂ ਹੋਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਬਖਸ਼ ਲੈਣਾ। ਅੱਗੋਂ ਤੋਂ ਸਦੀਵ ਆਪਣੇ ਪਾਵਨ ਪਵਿੱਤਰ ਚਰਨਾਂ ਕਮਲਾਂ ਚ ਨਿਵਾਸ ਬਖਸ਼ਿਸ਼ ਕਰਨਾ। ਪਿੱਛੇ ਪਰਿਵਾਰ, ਸਾਕ ਸੰਬੰਧੀ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਸਮੂਹ ਸੰਗਤਾਂ ਨੇ ਰਲ ਮਿਲ ਕਰਕੇ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਕੀਤੇ ਹਨ। ਬਾਣੀ ਪੜ੍ਹੀ ਸੁਣੀ ਸੱਚਖੰਡ ਵਿਖੇ ਪ੍ਰਵਾਨ ਕਰਨਾ। ਬਾਣੀ ਦਾ ਭਾਵ ਉਸ ਵਿਛੜੀ ਹੋਈ ਆਤਮਾ ਨੂੰ ਬਖਸ਼ਿਸ਼ ਕਰਨਾ। ਸਤਿਗੁਰ ਜੀ ਕਿਰਪਾ ਕਰੋ, ਰਹਿਮਤ ਕਰੋ, ਅਗਨ ਭੇਟ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਆਪ ਜੀ ਦਰ ਤੇ ਆਵੇ ਸੋ ਰਾਜੀ ਜਾਵੇ, ਸੁਖ ਹੋਵੇ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਜੋ ਸਾਨੂੰ ਸਦੀਵ ਵਿਛੋੜਾ ਦੇ ਗਏ ਹਨ। ਸੋ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਜੀ, ਹੁਣ ਗੁਰੂ ਘਰ ਵਿਖੇ ਅਲਾਣੀਆਂ ਦੇ ਪਾਠ ਹੋਣਗੇ ਜੀ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਆਪ ਜੀ ਗੁਰੂ ਘਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਅਲਾਣੀਆਂ ਦੇ ਪਾਠ ਤੋਂ ਉਪਰੰਤ ਗੁਰੂ ਕੇ ਲੰਗਰ ਵੀ ਤਿਆਰ ਹੋਏ ਹਨ। ਸੋ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਹੁਣ ਅਲਾਣੀਆਂ ਦੇ ਪਾਠ ਆਪ ਜੀ ਗੁਰੂ ਘਰ ਵਿੱਚ ਜਾ ਕੇ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫੁੱਲਾਂ ਵਾਲ ਖੜੇ ਹਾਂ, ਨਜ਼ਦੀਕ ਲੁਧਿਆਣਾ, ਜਿੱਥੇ ਸਾਡੇ ਸਤਿਕਾਰਯੋਗ ਰਾਗੀ ਪਰਮਜੀਤ ਸਿੰਘ ਫੁੱਲਾਂ ਵਾਲ, ਉਹ ਕੁਝ ਦਿਨਾਂ ਤੋਂ ਬਿਮਾਰ ਸੀਗੇ, ਅੱਜ ਉਹ ਚੜ੍ਹਾਈ ਕਰ ਗਏ ਤੇ ਉਹਨਾਂ ਦੇ ਸੰਸਕਾਰ ਤੇ ਪਹੁੰਚੇ ਆ। ਇੱਥੇ ਨਾਲ ਸਾਡੇ ਉਦਾਸੀ ਸੰਪਰਦਾ ਦੇ ਸ੍ਰੀ ਚੰਦ ਸੰਪਰਦਾ ਦੇ ਕੌਮੀ ਪ੍ਰਧਾਨ ਸਰਦਾਰ ਮੋਹਨ ਸਿੰਘ ਜੀ ਕਟਾਰੀਆ, ਉਹਨਾਂ ਨਾਲ ਸਰਦਾਰ ਵੀਰਮੀ ਸਾਹਿਬ ਖੜੇ ਨੇ, ਸਾਡੇ ਭਜਨ ਸਿੰਘ ਜੀ ਖੜੇ ਨੇ, ਹੋਰ ਵੀ ਬਾਈ ਜੀ ਹੋਣੀ ਖੜੇ ਨੇ। ਕਰਾਂਗੇ ਕਿਉਂਕਿ ਉਹਨਾਂ ਨਾਲ ਗੱਲਬਾਤ, ਕਿਉਂਕਿ ਬਹੁਤ ਵੱਡੀ ਦੁੱਖ ਦੀ ਗੱਲ ਆ ਇਹ, ਕਿਉਂਕਿ ਉਹ ਸਮਾਜ ਸੇਵਕ ਨਾਲ ਸਮਾਜ ਦਾ ਵੀ ਕੰਮ ਕਰਦਾ ਸੀਗਾ, ਬਹੁਤ ਵਧੀਆ ਇਨਸਾਨ ਸੀਗਾ, ਕਿਉਂਕਿ ਚੰਗੇ ਇਨਸਾਨਾਂ ਦਾ ਚਲੇ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੇਰੇ ਮਗਰ ਜਾ ਕੇ ਦੇਖੋ ਸਾਹਮਣੇ ਸਿਵਾ ਵੀ ਬਲਦਾ ਨਾ, ਕਿਉਂਕਿ ਇੱਥੇ ਬਹੁਤ ਗਮਗੀਨ ਮਾਹੌਲ ਆ।
ਅੱਜ
ਪ੍ਰਧਾਨ ਜੀ, ਇਹ ਅੱਜ ਭਾਣਾ ਕਿੰਨੇ ਵਜੇ ਵਰਤਿਆ?
ਇਹ ਤਕਰੀਬਨ ਸਵੇਰੇ ਸਾਢੇ ਕੁ ਅੱਠ ਵਜੇ ਉਹ ਅੰਤਮ ਸਵਾਸ ਉਹਨਾਂ ਨੇ ਲਿਆ। ਭਾਈ ਸਾਹਿਬ ਭਾਈ ਪਰਮਜੀਤ ਸਿੰਘ, ਜੋ ਕਿ ਬਾਬਾ ਸ਼੍ਰੀ ਚੰਦ ਉਦਾਸੀ ਸਿੱਖ ਸੰਪਰਦਾਇ ਦੇ ਸੀਨੀਅਰ ਮੈਂਬਰ ਸਨ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਨ, ਜੋ ਕਿ ਵਿਦੇਸ਼ਾਂ ਦੇ ਵਿੱਚ ਵੀ ਪ੍ਰਾਣੀਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ, ਉਹਨਾਂ ਨੇ ਗੁਰਮਤਿ ਦਾ ਪ੍ਰਚਾਰ ਕੀਤਾ, ਇੱਥੇ ਵੀ ਗੁਰਮਤਿ ਦਾ ਪ੍ਰਚਾਰ ਕਰਦੇ ਸਨ। ਪੂਰਾ ਪਰਿਵਾਰ ਹੀ ਗੁਰਸਿੱਖੀ ਦੇ ਨਾਲ ਜੁੜਿਆ ਹੋਇਆ, ਬਹੁਤ ਹੀ ਨਿਤਨੇਮੀ ਗੁਰੂ ਦੇ ਨਾਲ ਜੁੜੇ ਹੋਏ ਸੰਗਤਾਂ ਨੂੰ ਨਾਲ ਜੋੜਦੇ ਹੋਏ, ਜੋ ਕਿ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਰਾਗੀ ਉਹਨਾਂ ਦੇ ਚਲੇ ਜਾਣ ਦਾ ਜਿੱਥੇ ਪਰਿਵਾਰ ਨੂੰ ਵੱਡਾ ਘਾਟਾ ਪਿਆ ਹੈ, ਉੱਥੇ ਇਲਾਕੇ ਦੀਆਂ ਸੰਗਤਾਂ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਬਾਬਾ ਸ੍ਰੀ ਚੰਦ ਜੀ ਉਦਾਸੀ ਸਿੱਖ ਸੰਪਰਦਾਇ ਸਾਰੇ ਹੀ ਸੰਸਥਾ ਨੂੰ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ।
ਪ੍ਰਧਾਨ ਜੀ, ਜਿੱਥੇ ਉਹ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਸੀ, ਉੱਥੇ ਸਮਾਜ 'ਚ ਬਹੁਤ ਵੱਡਾ ਮੈਸੇਜ ਸੀਗਾ, ਚਾਹੇ ਉਹ ਕਿਸੇ ਵੀ ਕਮੇਟੀ ਦਾ ਧਾਰਮਿਕ ਕੰਮ ਹੋਵੇ ਜਾਂ ਰਾਗੀ ਜਥੇਬੰਦੀ ਨਾਲ। ਮੈਨੂੰ ਚੌਵੀ ਤਰੀਕ ਨੂੰ ਪਤਾ ਲੱਗਿਆ ਸੀ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇੱਥੇ ਮਨਾਉਣਾ ਸੀ ਉਹਨਾਂ ਨੇ ਪ੍ਰਕਾਸ਼ ਦਿਹਾੜਾ, ਉਸ ਦਿਨ ਵੀ, ਕਿਉਂਕਿ ਬਹੁਤ ਐਕਟਿਵ ਸੀਗੇ ਬੰਦੇ। ਇਹ ਜਿਹੇ ਦਾ ਜਾਣਾ ਸਮਾਜ ਨੂੰ, ਇੱਕ ਪਰਿਵਾਰ ਨੂੰ ਤਾਂ ਘਾਟਾ ਹੁੰਦਾ, ਸਮਾਜ ਨੂੰ ਵੱਡਾ ਘਾਟਾ ਹੁੰਦਾ। ਕੀ ਇਹ ਘਾਟਾ ਕਿਤੇ ਹੈ ਪੂਰਾ ਹੋਣ ਵਾਲਾ?
ਇਹ ਜੋ ਉਹਨਾਂ ਦੇ ਚਲੇ ਜਾਣ ਦੇ ਨਾਲ ਜੋ ਸਾਡੇ ਸਮਾਜ ਨੂੰ, ਸਾਡੀ ਸੰਸਥਾ ਨੂੰ, ਸਾਡੇ ਇਲਾਕੇ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ।